ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ 7:15 ਦਾ ਹੋ ਰਿਹਾ, 7:15 ਹੋ ਗਏ। ਮੈਂ ਸਬਜ਼ੀ ਬਣਨੀ ਰੱਖ ਕੇ ਆਈ ਹਾਂ, ਗਾਜਰਾਂ ਦੀ ਸਬਜ਼ੀ ਬਣ ਰਹੀ ਹੈ। ਸਲੋ ਕਰ ਰਹੀ ਮੈਂ ਗੈਸ, ਤੜਕਾ ਵਗੈਰਾ ਲਗਾਤਾ। ਹੁਣ ਮੈਂ ਲੈ ਕੇ ਆਈ ਆਪਣਾ ਪਾਣੀ ਚੁਕੰਦਰ ਵਾਲਾ ਤੇ ਆਮਲਾ ਵਾਲਾ। ਤੇ ਮੈਨੂੰ ਕਮੈਂਟ ਆ ਰਹੇ ਸੀ ਪਾਣੀ ਕਦੋਂ ਪੀਣਾ, ਕਿੰਨਾ ਪੀਣਾ, ਕਿਵੇਂ ਪੀਏ ਅਸੀਂ। ਜਿਹੜਾ ਮੇਰਾ ਰੂਟੀਨ ਹੈ, ਮੈਂ ਇਹ ਮਾਰਨਿੰਗ 'ਚ ਪੀਂਦੀ ਹਾਂ। ਹੁਣ ਜਿਵੇਂ ਮੈਨੂੰ ਚਾਹ ਪੀਤੀ ਨੂੰ ਘੰਟਾ ਹੋ ਗਿਆ, ਫਿਰ ਜਦੋਂ ਮੇਰੀ ਅਗਲੀ ਵਾਰੀ ਮਤਲਬ ਟਾਈਮ ਹੁੰਦਾ ਪਾਣੀ ਪੀਣ ਦਾ, ਫਿਰ ਮੈਂ ਆਹ ਵਾਲਾ ਪਾਣੀ ਬਣਾ ਲੈਂਦੀ ਹਾਂ। ਫਰੀਜ਼ਰ ਚੋਂ ਆਈਸ ਕਿਊਬਸ ਪਹਿਲਾਂ ਹੀ ਕੱਢ ਕੇ ਰੱਖ ਲੈਂਦੀ ਹਾਂ ਬਾਹਰ, ਬਸ ਗਰਮ ਪਾਣੀ ਇਹਦੇ ਵਿੱਚ ਪਾ ਲੈਂਦੀ ਹਾਂ ਤੇ ਫਿਰ ਇਹ ਪੀ ਲੈਂਦੀ ਹਾਂ। ਪੀਣ 'ਚ ਵੀ ਇੰਨਾ ਟੇਸਟੀ ਲੱਗਦਾ ਨਾ। ਫਿਰ ਉਸ ਤੋਂ ਬਾਅਦ ਜੋ ਆਪਾਂ ਅਗਲੀ ਵਾਰ ਫੋਕਾ ਪਾਣੀ ਪੀਂਦੇ ਹਾਂ, ਫੋਕਾ ਪਾਣੀ ਨਹੀਂ ਸਵਾਦ ਲੱਗਦਾ ਹੈਗਾ, ਐਂ ਲੱਗੂ ਵੀ ਆਹ ਫਲੇਵਰ ਜਿਹਾ ਵਾਲਾ ਪਾਣੀ ਪੀਏ, ਬਹੁਤ ਟੇਸਟੀ ਲੱਗਦਾ। ਆਮਲਾ ਮੈਂ ਇਹਦੇ ਵਿੱਚ ਜ਼ਰੂਰ ਘੱਟ ਪਾਇਆ ਕਿਉਂਕਿ ਮੈਂ ਖੱਟਾ ਟੋਲਰੇਟ ਨਹੀਂ ਕਰ ਸਕਦੀ। ਈਵਨ ਇੰਨੇ ਕੁ ਆਮਲੇ ਨਾਲ ਵੀ ਮੇਰਾ ਗਲਾ ਨਾ ਖੁਸ਼ਕ ਹੋ ਜਾਂਦਾ। ਜੇ ਤੁਸੀਂ ਖੱਟਾ ਟੋਲਰੇਟ ਕਰ ਸਕਦੇ ਹੋ ਤਾਂ ਤੁਸੀਂ ਚੁਕੰਦਰ ਤੇ ਆਮਲਾ ਬਰਾਬਰ ਮਾਤਰਾ 'ਚ ਲੈ ਸਕਦੇ ਹੋ, ਯਾਨੀ ਕਿ ਆਮਲੇ ਦਾ ਤੁਹਾਨੂੰ ਜ਼ਿਆਦਾ ਫਾਇਦਾ ਮਿਲ ਜੂਗਾ। ਬਹੁਤ ਹੀ ਅੱਛਾ ਡਰਿੰਕ ਹੈ ਔਰ ਮੈਂ ਇਹਦੇ ਰਿਜ਼ਲਟ ਬਹੁਤ ਅੱਛੇ ਦੇਖ ਰਹੀ ਹਾਂਗੀ ਤੇ ਬਹੁਤ ਹੀ ਅੱਛਾ ਲੱਗਦਾ। ਮੈਂ ਦਿਨ 'ਚ ਦੋ ਵਾਰ ਵੀ ਪੀਂਦੀ ਹਾਂ, ਕਈ ਵਾਰ ਇੱਕ ਵਾਰ ਵੀ ਪੀਂਦੀ ਹਾਂ, ਕਈ ਵਾਰ ਦੋ ਵਾਰ ਵੀ ਪੀ ਲੈਂਦੀ। ਜੇ ਦੂਜੀ ਵਾਰ ਪੀਣਾ ਹੋਵੇ ਫਿਰ ਮੈਂ ਸ਼ਾਮ ਜਿਹੇ ਨੂੰ ਜਦੋਂ ਆਪਣਾ ਖਾਲੀ ਪੇਟ ਹੁੰਦਾ, 5 ਵਜੇ, ਜਿਵੇਂ ਮੈਂ ਵਾਕ ਕਰਦੀ ਹਾਂ 4:30 5 ਵਜੇ, ਬਸ ਉਦੋਂ ਤੁਸੀਂ ਪੀ ਲਓ। ਖਾਲੀ ਪੇਟ ਹੀ ਪੀਣਾ ਯਾਨੀ, ਜਾਂ ਸਵੇਰੇ ਉੱਠਦੇ ਹੀ ਤੁਸੀਂ ਖਾਲੀ ਪੇਟ ਵੀ ਪੀ ਸਕਦੇ ਹੋਗੇ। ਜੇ ਉਹ ਸਵੇਰੇ ਉੱਠਣ ਸਾਰ ਤੁਸੀਂ ਨਹੀਂ ਪੀਣਾ, ਜਿਵੇਂ ਹੁਣ ਮੈਂ ਚਾਹ ਪੀਤੀ ਨੂੰ ਮੈਨੂੰ ਘੰਟਾ ਹੋ ਗਿਆ, ਹੁਣ ਮੈਂ ਪੀ ਰਹੀ, ਉਸ ਤੋਂ ਬਾਅਦ ਮੈਂ ਸ਼ਾਮ ਨੂੰ ਖਾਲੀ ਪੇਟ ਪੀਊਂਗੀ। ਕਈ ਵਾਰ ਇੱਕ ਵਾਰ ਪੀ ਲੈਂਦੀ, ਕਈ ਵਾਰ ਦੋ ਵਾਰ ਪੀ ਲੈਂਦੀ ਹਾਂ। ਇਸ ਤਰ੍ਹਾਂ ਤੁਸੀਂ ਆਪਦਾ ਕੋਈ ਵੀ ਰੂਟੀਨ ਸੈੱਟ ਕਰ ਲਓ, ਪਰ ਪੀਓ ਖਾਲੀ ਪੇਟ ਇਹਨੂੰ, ਖਾਣਾ ਖਾਣ ਤੋਂ ਬਾਅਦ ਨਹੀਂ ਪੀਣਾ, ਕੁਛ ਖਾਧਾ ਹੋਵੇ ਫੇਰ ਨਹੀਂ ਪੀਣਾ, ਖਾਲੀ ਪੇਟ ਹੋਵੇ ਜਦੋਂ ਫੇਰ ਪੀਣਾ। ਜਾਂ ਤੁਸੀਂ ਆਪਣੇ ਖਾਣੇ ਤੋਂ, ਲੰਚ ਤੋਂ ਅੱਧਾ ਘੰਟਾ, ਘੰਟਾ ਪਹਿਲਾਂ ਵੀ ਪੀ ਸਕਦੇ ਹੋਗੇ। ਪੀਣ 'ਚ ਵੀ ਬਹੁਤ ਟੇਸਟੀ ਲੱਗਦਾ। ਬਾਕੀ ਫਾਇਦੇ ਤਾਂ ਹੈਗੇ ਹੈਗੇ ਚੁਕੰਦਰ ਆਮਲੇ ਦੇ ਫਾਇਦੇ ਸਭ ਨੂੰ ਪਤਾ ਹੀ ਹੈ ਨਾ ਵੀ ਕਿੰਨੇ ਨੇ ਆਪਣੀ ਸਕਿਨ ਵਾਸਤੇ, ਹੇਅਰ ਵਾਸਤੇ, ਨੇਲਸ ਵਾਸਤੇ ਬਹੁਤ ਹੀ ਵਧੀਆ। ਆਪਣੀ ਆਮਲਾ ਆਪਣੀ ਡਾਈਜੈਸ਼ਨ ਨੂੰ, ਹਾਜ਼ਮੇ ਨੂੰ ਬਹੁਤ ਵਧੀਆ ਰੱਖਦਾ, ਟੇਸਟ ਵੀ ਅੱਛਾ ਹੁੰਦਾ। ਤੇ ਇੱਕ ਕਮੈਂਟ ਹੈਗਾ ਸੀ ਵੀ ਅਸੀਂ ਘਿਓ ਕਿਸ ਟਾਈਮ ਲਈਏ। ਘਿਓ ਜੇ ਤੁਸੀਂ ਲੈਣਾ, ਤੁਸੀਂ ਮਾਰਨਿੰਗ ਵਿੱਚ ਖਾਲੀ ਪੇਟ ਲੈ ਸਕਦੇ ਹੋ। ਜੋ ਤੁਸੀਂ ਪਾਣੀ ਪੀਂਦੇ ਹੋ, ਕੋਸੇ ਪਾਣੀ 'ਚ ਇੱਕ ਚਮਚਾ ਪਾ ਕੇ ਪੀ ਲਓ, ਜਾਂ ਚਮਚਾ ਘਿਓ ਦਾ ਮੂੰਹ 'ਚ ਪਾ ਕੇ ਉੱਤੋਂ ਪਾਣੀ ਪੀ ਲਓ। ਜਾਂ ਫਿਰ ਤੁਸੀਂ ਰਾਤ ਨੂੰ ਜੋ ਗ੍ਰੀਨ ਟੀ ਲੈਂਦੇ ਹੋ, ਜੇ ਲੈਂਦੇ ਹੋ ਤਾਂ ਗ੍ਰੀਨ ਟੀ, ਉਦੋਂ ਗ੍ਰੀਨ ਟੀ ਦੇ ਵਿੱਚ ਪਾ ਕੇ ਇੱਕ ਚਮਚਾ ਤੁਸੀਂ ਉਦੋਂ ਵੀ ਘਿਓ ਦਾ ਲੈ ਸਕਦੇ ਹੋਗੇ। ਘਿਓ ਦੇ ਬਹੁਤ ਫਾਇਦੇ ਨੇ, ਪਰ ਇਹ ਚੀਜ਼ ਤੁਸੀਂ ਰੈਗੂਲਰ ਰੋਜ਼ ਪੀ ਸਕਦੇ ਹੋ। ਜੇ ਤੁਸੀਂ ਘਿਓ ਕੰਜ਼ਿਊਮ ਕਰ ਰਹੇ ਹੋ, ਘਿਓ ਲੈ ਰਹੇ ਹੋ, ਤਾਂ ਰੋਜ਼ ਨਾ ਲਿਓ, ਫਿਰ ਤੁਹਾਨੂੰ ਵਿੱਚ ਜੀ ਬ੍ਰੇਕ ਚਾਹੀਦੀ ਹੈ, ਹਨਾ। ਜਿਵੇਂ ਇੱਕ ਹਫ਼ਤਾ 10 ਦਿਨ ਤੁਸੀਂ ਲਗਾਤਾਰ ਘਿਓ ਲੈ ਲਿਆ, ਉਸ ਤੋਂ ਬਾਅਦ 5 ਦਿਨਾਂ ਦਾ, ਹਫ਼ਤੇ ਦਾ ਬ੍ਰੇਕ ਲੈ ਲਓ। ਬ੍ਰੇਕ ਲੈ ਕੇ ਤੁਸੀਂ ਫੇਰ ਸਟਾਰਟ ਕਰ ਲਓ, ਜਾਂ 15 ਦਿਨ ਲਗਾਤਾਰ ਤੁਸੀਂ ਘਿਓ ਲੈ ਕੇ ਉਸ ਤੋਂ ਬਾਅਦ ਤੁਸੀਂ ਹਫ਼ਤੇ ਦੀ ਬ੍ਰੇਕ ਲੈ ਲਓ 10 ਦਿਨਾਂ ਦੀ, ਉਸ ਤੋਂ ਬਾਅਦ ਸ਼ੁਰੂ ਕਰੋ। ਕੋਈ ਵੀ ਚੀਜ਼ ਹੈ ਜੋ ਆਪਾਂ ਬ੍ਰੇਕ ਪਾਉਂਦੇ ਹਾਂ ਵਿੱਚ, ਫਿਰ ਆਪਣੀ ਬਾਡੀ ਉਹਦੇ ਯੂਜ਼ ਟੂ ਨਹੀਂ ਹੁੰਦੀ ਹੈਗੀ। ਇੱਕ ਟਾਈਮ ਤੇ ਉਹ ਚੀਜ਼ ਆਪਣੇ ਬਾਡੀ ਨੂੰ ਅਸਰ ਕਰਨੋਂ ਹਟ ਜਾਂਦੀ ਜਦੋਂ ਆਪਾਂ ਉਹਨੂੰ ਰੈਗੂਲਰਲੀ ਲੰਬੇ ਟਾਈਮ ਲਈ ਆਪਾਂ ਲਈ ਜਾ ਰਹੇ ਹੁੰਦੇ ਹਾਂ। ਇਸ ਕਰਕੇ ਬ੍ਰੇਕ ਲੈਣੀ ਜ਼ਰੂਰੀ ਹੁੰਦੀ ਹੈ।
ਪਰ ਆਹ ਵਾਲੀ ਡਰਿੰਕ ਤੁਸੀਂ ਡੇਲੀ ਲੈ ਸਕਦੇ ਹੋ, ਪੂਰੀ ਸਰਦੀ ਜਦੋਂ ਤੱਕ ਚੁਕੰਦਰ ਆਮਲਾ ਮਿਲ ਰਿਹਾ, ਤੁਸੀਂ ਇੰਜੋਏ ਕਰ ਸਕਦੇ ਹੋਗੇ। ਬਹੁਤ ਹੀ ਫਾਇਦੇ ਨੇ ਇਹਦੇ, ਬਹੁਤ ਹੀ ਫਾਇਦੇ। ਮੈਂ ਤਾਂ ਆਪਣੀ ਬਾਡੀ ਤੇ ਬਹੁਤ ਅੱਛੇ ਰਿਜ਼ਲਟ ਦੇਖ ਰਹੀ ਇਹਦੇ ਨਾਲ। ਔਰ ਡਾਈਜੈਸ਼ਨ ਇੰਨੀ ਆਪਣੀ ਇੰਪਰੂਵ ਹੁੰਦੀ ਹੈ, ਡਾਈਜੈਸ਼ਨ 'ਚ ਬਹੁਤ ਸੁਧਾਰ ਆਉਂਦਾ। ਜਿਵੇਂ ਆਪਾਂ ਕਹਿੰਦੇ ਨਾ ਆਪਾਂ ਖਾਣਾ ਨਹੀਂ ਹਜਮ ਆਉਂਦਾ, ਬਲੋਟਿੰਗ ਹੋ ਗਈ ਜਾਂ ਪੇਟ ਆਪਣਾ ਅੱਛੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਬਹੁਤ ਪੇਟ ਵਾਸਤੇ ਆਮਲਾ ਬਹੁਤ ਹੀ ਜ਼ਿਆਦਾ ਵਧੀਆ। ਬਾਕੀ ਆਮਲੇ ਦੇ ਫਾਇਦੇ ਬਹੁਤ ਨੇ, ਇਕੱਲਾ ਪੇਟ ਵਾਸਤੇ ਨਹੀਂ, ਹੋਰ ਵੀ ਕਿੰਨੇ ਹੀ ਫਾਇਦੇ ਨੇ, ਹਨਾ। ਤੇ ਵਿਟਾਮਿਨ ਸੀ ਬਹੁਤ ਅੱਛੀ ਮਾਤਰਾ 'ਚ ਆਪਾਂ ਨੂੰ ਮਿਲ ਜਾਂਦਾ। ਬਾਕੀ ਖੱਟਾ ਤੁਸੀਂ ਇਹਨੂੰ ਆਮਲੇ ਦੀ ਕੁਆਂਟੀਟੀ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ, ਜਿੰਨਾ ਤੁਸੀਂ ਖੱਟਾ ਟੋਲਰੇਟ ਕਰ ਲਓ। ਮੈਂ ਖੱਟਾ ਬਹੁਤ ਜ਼ਿਆਦਾ ਟੋਲਰੇਟ ਕਰ ਨਹੀਂ ਸਕਦੀ, ਮੇਰਾ ਗਲਾ ਖੁਸ਼ਕ ਹੋ ਜਾਂਦਾ, ਮੇਰੇ ਦੰਦਾਂ 'ਚ ਵੀ ਸੈਂਸਿਟੀਵਿਟੀ ਹੈ, ਦੰਦ ਵੀ ਮੇਰੇ ਖਟਾਸ ਜ਼ਿਆਦਾ ਝੱਲ ਨਹੀਂ ਸਕਦੇ, ਇਸ ਕਰਕੇ ਮੈਂ ਆਮਲਾ ਇਹਦੇ ਵਿੱਚ ਘੱਟ ਪਾਇਆ। ਤੁਸੀਂ ਬਰਾਬਰ ਵੀ ਲੈ ਸਕਦੇ ਹੋ, ਜ਼ਿਆਦਾ ਵੀ ਲੈ ਸਕਦੇ ਹੋ, ਜਿਵੇਂ ਤੁਹਾਡੀ ਬਾਡੀ ਟੋਲਰੇਟ ਕਰਦੀ ਆ। ਸੋ ਹੁਣ ਮੈਂ ਪੀ ਰਹੀ ਹਾਂ ਪਾਣੀ ਤੇ ਉਸ ਤੋਂ ਬਾਅਦ ਕਿਚਨ 'ਚ ਜਾ ਕੇ ਗੁੰਨਦੀ ਹਾਂ ਆਟਾ, ਸਬਜ਼ੀ ਬਣਨੀ ਰੱਖ ਕੇ ਆਈ ਹਾਂ। ਬ੍ਰੇਕਫਾਸਟ ਮੇਰਾ ਮੈਂ ਡਬਲ ਮਾਈਂਡ ਵੀ ਓਟ ਮੀਲ ਬਣਾਵਾਂ ਕਿ ਸੈਂਡਵਿਚ ਬਣਾਵਾਂ, ਕਿਉਂਕਿ ਓਟ ਮੀਲ ਲਈ ਬਨਾਨਾ ਪਏ ਨੇ, ਕੱਲ੍ਹ ਤੱਕ ਜ਼ਿਆਦਾ ਵੇਹੇ ਹੋ ਜਾਣਗੇ, ਤੇ ਸੈਂਡਵਿਚ ਲਈ ਬ੍ਰੈਡ ਪਏ ਨੇ, ਹੌਲੀ ਹੌਲੀ ਫਿਰ ਉਹ ਵੀ ਐਕਸਪਾਇਰ ਹੋ ਰਹੇ ਨੇ। ਮੈਂ ਲਾਈਕ ਕਨਫਿਊਜ਼ਡ ਹਾਂ, ਦੇਖੂੰਗੀ ਦੋਨਾਂ 'ਚ ਇੱਕ ਚੀਜ਼ ਬਣਾ ਲੂੰਗੀ। ਪਾਣੀ ਪੀ ਲਈਏ, ਟੇਸਟ ਇਹਦਾ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ। ਫਿਰ ਇਹ ਪੀ ਕੇ ਨਾ ਫੋਕਾ ਪਾਣੀ ਨਹੀਂ ਸਵਾਦ ਲੱਗਦਾ ਹੈਗਾ, ਐਂ ਲੱਗੂ ਉਹਦੇ ਵਿੱਚ ਵੀ ਕੋਈ ਫਲੇਵਰ ਹੋਵੇ।
ਇੱਧਰ ਬਣ ਚੁੱਕੀ ਹੈ ਸਬਜ਼ੀ, ਆਲੂ ਗਾਜਰਾਂ। ਦੇਖਣ ਨੂੰ ਤਾਂ ਅੱਛੀ ਲੱਗ ਰਹੀ ਹੈ, ਬਾਕੀ ਟੇਸਟ ਪਤਾ ਨਹੀਂ ਖਾਣ 'ਚ ਕਿਵੇਂ ਲੱਗੂ, ਕਿਉਂਕਿ ਸ਼ੁਰੂ ਸ਼ੁਰੂ 'ਚ ਨਾ ਗਾਜਰਾਂ ਦਾ ਟੇਸਟ ਉਹ ਨਹੀਂ ਬਣਦਾ ਹੈਗਾ। ਆਟਾ ਮੈਂ ਗੁੰਨ ਕੇ ਰੱਖਤਾ, ਕੁਛ ਰਾਤ ਵਾਲਾ ਪਿਆ, ਮੈਂ ਦੁਪਹਿਰ ਦਾ ਵੀ ਹੁਣ ਗੁੰਨ ਹੀ ਦਿੱਤਾ ਆਟਾ ਵੀ ਐਕਸਟਰਾ, ਫਿਰ ਦੁਪਹਿਰੇ ਖੇਤ ਰੋਟੀ ਜਾਂਦੀ ਹੈ। ਇੱਧਰ ਮੈਂ ਪੋਣੇ ਸੋਕ ਕੀਤੇ ਹੋਏ ਨੇ, ਪੋਣੇ ਵਾਸ਼ ਕਰਦੀ ਹਾਂ। ਸੋਕ ਕੀਤੇ ਨੂੰ ਹੋ ਗਏ 15-20 ਮਿੰਟ। ਬਸ ਇਹਨਾਂ ਨੂੰ ਮੈਂ ਹਲਕਾ ਜਿਹਾ ਥਾਪੀ ਨਾਲ ਕੁੱਟ ਕੇ ਸੁੱਕਣੇ ਪਾ ਦੂੰਗੀ, ਪੋਣੇ ਸੋਕ ਕਰੇ ਪਏ ਨੇ। ਦੁੱਧ ਬੋਇਲ ਹੋ ਚੁੱਕਿਆ। ਇਸ ਤਰ੍ਹਾਂ ਦਾ ਕੁਛ ਕੰਮ ਆ ਕਿਚਨ 'ਚ। ਖਾਣੇ ਦਾ ਇੱਕ ਵਾਰ ਬਣ ਚੁੱਕਿਆ ਖਾਣਾ ਤਾਂ।
ਤੇ ਜਿਹੜੇ ਪੋਣੇ ਮੈਂ ਸੋਕ ਕਰਕੇ ਰੱਖੇ ਸੀ ਗਰਮ ਪਾਣੀ ਵਿੱਚ, ਹੁਣ ਉਹ ਥਾਪੀ ਨਾਲ ਮੈਂ ਕੁੱਟ ਚੁੱਕੀ ਹਾਂ। ਥਾਪੀ ਨਾਲ ਕੁੱਟ ਕੇ ਨਿੱਖਰ ਬਹੁਤ ਸੋਹਣੇ ਜਾਂਦੇ ਨੇ। ਇਹ ਮੈਨੂੰ ਆਦਤ ਹੀ ਹੈ ਵੀ ਮੈਂ ਥਾਪੀ ਨਾਲ ਕੁੱਟ ਕੇ ਧੋਣੇ ਨੇ ਪੋਣੇ। ਉਹ ਆਪਾਂ ਸਿੰਕ 'ਚ ਕਈ ਭੈਣਾਂ ਇਹ ਵੀ ਕਰਦੇ ਵੀ ਸਿੰਕ 'ਚ ਖੜ੍ਹੇ ਖੜ੍ਹੇ ਹੱਥਾਂ ਨਾਲ ਮਸਲ, ਤੇ ਮੈਨੂੰ ਉਵੇਂ ਮਾਣ ਜਿਹਾ ਨਹੀਂ ਆਉਂਦਾ, ਸਵਾਦ ਜਿਹਾ ਨਹੀਂ ਆਉਂਦਾ ਪੋਣੇ ਧੋਣ ਦਾ। ਜਦ ਤੱਕ ਥਾਪੀ ਨਾਲ ਨਾ ਨਾ ਕੁੱਟੀਏ, ਐਂ ਲੱਗੂ ਵੀ ਨਹੀਂ ਨਿੱਖਰੇ ਨਹੀਂ ਹੈਗੇ, ਵਿੱਚੋਂ ਸਾਬਣ ਸਰਫ ਨਿਕਲੇ, ਵਿੱਚੋਂ ਥੰਧਿਆਈ ਨਿਕਲੀ। ਥਾਪੀ ਨਾਲ ਕੁੱਟ ਕੇ ਹੀ ਮਜ਼ਾ ਆਉਂਦਾ ਪੋਣੇ ਧੋਣ ਦਾ। ਔਰ ਖੱਦਰ ਦੇ ਪੋਣੇ ਜਿਵੇਂ ਜਿਵੇਂ ਆਪਾਂ ਯੂਜ਼ ਕਰਦੇ ਹਾਂ, ਧੋਂਦੇ ਹਾਂ, ਇੰਨੇ ਸੋਹਣੇ ਨਿੱਖਰਦੇ ਨੇ, ਚਿੱਟੇ ਬਣ ਜਾਂਦੇ। ਧੁੱਪ ਵਿੱਚ ਤਾਂ ਬਿਲਕੁਲ ਚਿੱਟੇ ਬਣ ਜਾਂਦੇ ਨੇ। ਔਰ ਧੁੱਪ ਵੀ ਤੇਜ਼ ਸੀ ਅੱਜ, ਫਿਰ ਜਿਸ ਦਿਨ ਧੁੱਪ ਹੁੰਦੀ ਉਸੇ ਦਿਨ ਪੋਣੇ ਧੋਣ ਦਾ ਮਜ਼ਾ ਆਉਂਦਾ। ਧੁੱਪੇ ਬਿਲਕੁਲ ਚਿੱਟੇ ਹੋ ਜਾਂਦੇ ਨੇ। ਨਾ ਨੀਲ ਦੇਣ ਦੀ ਲੋੜ ਆ, ਨਾ ਕੋਈ ਰਾਣੀ ਪਾਲ ਦੇਣ ਦੀ ਲੋੜ ਆ, ਕੁਦਰਤੀ ਆਪੇ ਚਿੱਟੇ ਬਣ ਜਾਂਦੇ ਨੇ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਵਰਤੀ ਜਾਂਦੇ ਹਾਂ, ਧੋਈ ਜਾਂਦੇ ਹਾਂ। ਫਿਰ ਧੋਣੀ ਵੀ ਮੈਂ ਇਕੱਠੀਆਂ ਪਾਉਣੀ ਨਹੀਂ ਹੈਗਾ, ਇੱਕ ਹੋ ਗਿਆ, ਦੋ ਹੋ ਗਏ, ਨਹੀਂ, ਜਦੋਂ ਤੱਕ 5, 6, 7 ਇਕੱਠੇ ਪਾਉਣੇ ਨਹੀਂ ਹੁੰਦੇ ਉਦੋਂ ਤੱਕ ਨਹੀਂ ਵਾਸ਼ ਕਰਦੀ। ਅਤੇ ਬ੍ਰੇਕਫਾਸਟ ਵਿੱਚ ਅੱਜ ਮੈਂ ਰੈਡੀ ਕਰ ਲਿਆ ਸੀ ਸੈਂਡਵਿਚ, ਕਿਉਂਕਿ ਬ੍ਰੈਡ ਪਈ ਸੀ। ਬ੍ਰੈਡ ਮੈਨੂੰ ਲੱਗਿਆ ਵੀ ਐਕਸਪਾਇਰ ਹੋਣਗੇ, ਵੀ ਬ੍ਰੈਡ ਹੀ ਪਹਿਲਾਂ ਕੰਜ਼ਿਊਮ ਕਰੇ ਜਾਣ। ਅਤੇ ਸੈਂਡਵਿਚ ਨਾਲ ਹੈਗੀ ਮੇਰੀ ਕੌਫੀ।
ਟਾਈਮ ਹੋ ਗਿਆ 1:15 ਦਾ, 1:15 ਹੋ ਗਿਆ। ਮੈਂ ਆਪਣਾ ਲੰਚ ਵੀ ਕਰ ਲਿਆ।
ਪਹਿਲਾਂ ਦਵਿੰਦਰ ਕਹਿੰਦੇ ਸੀ ਆਪਾਂ ਚੱਲਦੇ ਹਾਂ ਬਾਜ਼ਾਰ 11-12 ਵਜੇ, ਫਿਰ ਕਹਿੰਦੇ ਮੈਂ ਘੰਟੇ ਕੁ ਤੱਕ ਆਉਣਾ, ਮੈਂ ਆਪਣਾ ਲੰਚ ਵੀ ਕਰ ਲਿਆ। ਮੈਂ ਕਿਹਾ ਜੇ ਆ ਗਏ ਨਾ ਮੈਨੂੰ ਕਾਹਲੀ ਕਰਨਗੇ, ਫਿਰ ਮੈਂ ਰੋਟੀ ਖਾ ਲਾਂ। ਇੱਕ ਮੇਰੇ ਇੱਥੇ ਛਾਲਾ ਹੋ ਗਿਆ, ਬਹੁਤ ਜ਼ਿਆਦਾ ਹੁੰਦੇ ਨੇ ਮੇਰੇ ਜੀ। ਕੱਲ੍ਹ ਮੇਰੇ ਜੀਭ 'ਤੇ ਸੀ, ਉਹ ਠੀਕ ਹੋ ਗਿਆ, ਅੱਜ ਮੇਰੇ ਇੱਥੇ ਹੋ ਗਿਆ, ਆਹ ਹੋ ਗਿਆ। ਪਤਾ ਨਹੀਂ ਇਹਨੂੰ ਕੀ ਟੰਗ ਬਲਿਸਟਰਸ ਕਹਿੰਦੇ ਨੇ I think so. ਪਤਾ ਨਹੀਂ ਕਿਉਂ ਇੱਦਾਂ ਖੂਨ ਜਿਹਾ ਇਕੱਠਾ ਹੋ ਜਾਂਦਾ, ਹਲਕੀ ਜਿਹੀ ਬਾਈਟ ਹੋ ਜਾਏ ਨਾ, ਦੰਦੀ ਵੱਢੀ ਚ ਖੂਨ ਇਕੱਠਾ ਹੋ ਜਾਂਦਾ। ਬਹੁਤ ਖਾਣਾ ਧਿਆਨ ਨਾਲ ਖਾਣਾ ਪੈਂਦਾ। ਪੌਣੇ ਮੈਂ ਹਜੇ ਉਤਾਰੇ ਨਹੀਂ ਗੇ, ਅੰਦਰ ਬੈਠਣ ਨੂੰ ਠੰਡ ਲੱਗ ਰਹੀ ਸੀ, ਹੱਥ ਨਾ ਠਰੇ ਪਏ ਨੇ ਮੇਰੇ, ਪੈਰ ਵੀ। ਮੈਂ ਸੌਕਸ ਵੀ ਨਹੀਂ ਪਾਈਆਂ, ਮੈਂ ਘੋਲ ਹੀ ਕਰ ਲਈ ਬਸ ਸੌਕਸ ਪਾਉਣ ਦੀ, ਉੱਠਣ ਦੀ ਵੀ ਉੱਠੂੰਗੀ ਅਲਮਾਰੀ 'ਚੋਂ ਕੱਢੂੰਗੀ ਜਰਾਬਾਂ, ਘੋਲ ਹੀ ਕਰ ਲਈ। ਹੱਥ ਵੀ ਠੰਡੇ ਹੋਏ ਪਏ ਨੇ ਅਤੇ ਪੈਰ ਵੀ ਬਿਲਕੁਲ ਐਂ ਹੋਏ ਪਏ ਨੇ ਠੰਡੇ ਸੁੰਨ। ਹੁਣ ਧੁੱਪੇ ਥੋੜ੍ਹੇ ਜਿਹੀ ਨਿੱਘ ਜਿਹੀ ਲੈਂਦੀ ਹਾਂ, ਹੁਣ ਧੁੱਪ ਤਾਂ ਤੇਜ਼ ਆ। ਪੌਣੇ ਉਤਾਰ ਲਾ, ਬਿਲਕੁਲ ਚਿੱਟੇ ਚਿੱਟੇ ਹੋ ਗਏ ਧੁੱਪੇ ਨਾ। ਮੈਂ ਵੀ ਉਤਾਰੇ ਨਹੀਂ ਸੀ, ਮੈਂ ਚੱਲ ਧੁੱਪ ਲੱਗ ਜਾਂਦਾ, ਥੱਲੇ ਗਿਰ ਗਿਆ ਇੱਕ ਤਾਂ। ਚਿੱਟੇ ਚਿੱਟੇ ਬਣ ਜਾਂਦੇ ਨੇ ਫਿਰ ਧੁੱਪ ਨਾਲ, ਬੜੇ ਸੋਹਣੇ ਲੱਗਦੇ ਨੇ। ਨਾ ਨੀਲ ਦੇਣ ਦੀ ਲੋੜ, ਨਾ ਕੋਈ ਰਾਣੀ ਪਾਲ ਹੈ, ਜਿਵੇਂ ਜਿਵੇਂ ਧੋਨੇ ਆ ਵਧੀਆ ਨਿਖਰਦੇ ਨੇਗੇ, ਚਿੱਟੇ ਚਿੱਟੇ ਹੋ ਜਾਂਦੇ ਨੇ। ਹਾਂ, ਮੇਰੀ ਪੌਣਿਆਂ ਵਾਲੀ ਬਾਸਕਟ ਆ, ਇਹ ਵੀ ਮੈਂ ਧੋ ਕੇ ਇੱਥੇ ਰੱਖਦੀ ਸੀ। ਜਿਵੇਂ ਪੌਣੇ ਧੋਣੇ ਫਿਰ ਖਾਲੀ ਕਰਕੇ ਵੀ ਧੋਤੀ ਜਾਂਦੀ, ਨਹੀਂ ਸਮੈਲ ਜਿਹੀ ਇਕੱਠੀ ਹੋ ਜਾਂਦੀ ਅੰਦਰ ਹੀ, ਗੰਦੇ ਪੌਣੇ ਮੈਂ ਧਰਦੀ ਹੁੰਦੀ ਇਹਦੇ ਵਿੱਚ। ਅਤੇ ਇਹਨੂੰ ਮੈਂ ਇੱਧਰ ਲਾਂਡਰੀ ਰੂਮ 'ਚ ਰੱਖ ਆਉਂਗੀ, ਫਿਰ ਪੌਣੇ ਢੱਕ ਕੇ ਧਰੇ ਜਾਂਦੇ ਨੇਗੇ, ਕਈ ਵਾਰ ਕੀੜਾ ਮਕੌੜਾ ਕੋਈ ਮੂੰਹ ਲਾ ਜਾਂਦਾ। ਇਹਨੂੰ ਮੈਂ ਇੱਧਰ ਰੱਖ ਦਿੰਦੀ ਹਾਂ ਉੱਪਰ। ਚਲ, ਦਵਿੰਦਰ ਆ ਗਈ ਸੀ ਘਰੇ ਹੁਣ, ਤੇ ਦਵਿੰਦਰ ਕਹਿੰਦਾ ਮੈਨੂੰ ਲੱਗੀ ਪਈ ਆ ਭੁੱਖ, ਹਲਕੀ ਜਿਹੀ ਭੁੱਖ ਹੈਗੀ ਮੈਨੂੰ। ਫਿਰ ਮੈਂ ਫਰਾਈਜ਼ ਅਤੇ ਨਗੇਟਸ ਏਅਰ ਫਰਾਈ ਕਰਤੇ ਸੀਗੇ, ਫਰੋਜ਼ਨ ਹੁੰਦੇ ਨੇ, ਫਰੀਜ਼ਰ ਵਿੱਚ ਪਏ ਹੁੰਦੇ ਨੇ। ਇਹ ਮੈਂ ਏਅਰ ਫਰਾਈ ਕਰਤੇ ਸੀ ਬਿਨਾਂ ਆਇਲ ਤੋਂ, ਔਰ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਹੁੰਦਾ ਇਹਨਾਂ ਦਾ। ਮੈਂ ਨਾ ਹੁਣ ਰੈਡੀ ਹੋ ਰਹੀ ਸਮਾਨ ਸਜਾਉਣ ਵਾਸਤੇ। ਮੈਂ ਲਿਪਸਟਿਕ ਕੱਢੀ ਲਗਾਉਣ ਵਾਸਤੇ ਨਾ, ਅਤੇ ਇੱਕ ਤੁਹਾਨੂੰ ਸ਼ੇਡ ਦਿਖਾਉਣੀ ਆ। ਆਹ ਵਾਲਾ ਸ਼ੇਡ ਕੱਢਿਆ ਮੈਂ, ਲਗਾ ਲਿਆ, ਬਹੁਤ ਲਾਈਟ ਜਿਹਾ ਲਗਾਇਆ ਤੇ ਮੈਨੂੰ ਜਮਾਂ ਹੀ ਨਹੀਂ ਸੋਹਣਾ ਲੱਗਿਆ ਉਹ। ਮੈਂ ਕਿਹਾ ਹਾਏ ਮੈਂ ਕਿੱਥੋਂ ਲਗਾ ਲਿਆ। ਉਮਰ ਦੇ ਹਿਸਾਬ ਨਾਲ ਆਪਣੀ ਚੋਇਸ ਵੀ ਬਦਲ ਜਾਂਦੀ ਆ। ਆਹ ਵਾਲਾ ਸ਼ੇਡ ਮੈਨੂੰ ਜਮਾਂ ਹੀ ਨਹੀਂ ਸੋਹਣਾ ਲੱਗਿਆ, ਮੈਂ ਹਲਕਾ ਹਲਕਾ ਲਗਾ ਲਿਆ। ਫਿਰ ਇਹਦੇ ਉੱਪਰ ਮੈਂ ਸਵਿਸ ਬਿਊਟੀ ਦਾ ਆਹ ਵਾਲਾ ਨਿਊਡ ਸ਼ੇਡ ਲਗਾਇਆ, ਫਿਰ ਥੋੜ੍ਹਾ ਜਿਹਾ ਕਲਰ ਸੈੱਟ ਹੋਇਆ। ਹਾਂ, ਮੈਂ ਲੇਅਰ ਕਟਿੰਗ ਕਰਵਾ ਲਾਂ।
ਅੱਜ ਕਿੰਨੀ ਤਰੀਕ ਆ?
ਤਰੀਕ ਅੱਜ ਹੈਗੀ ਆ 7। ਮੈਂ ਲੇਅਰ ਕਟਿੰਗ ਕਰਵਾ ਲਾਂ।
ਹਾਂ, ਭੂਆ ਜੀ ਕੱਲ ਗਏ ਕਿ ਪਰਸੋਂ?
ਕੱਲ੍ਹ ਹੈ ਜੀ।
ਦੇਖ ਲਓ।
ਮੈਂ ਲੇਅਰ ਕਟਿੰਗ ਕਰਵਾ ਲਾਂ।
ਦੇਖ ਲਓ।
ਦੇਖ ਲਾਂ।
ਉਹ ਕੀ ਹੁੰਦੀ ਹੈ?
ਲੇਅਰ ਕਟਿੰਗ ਬਾਲ ਸਟੈਪਸ 'ਚ ਕੱਟੇ ਜਾਣਗੇ, ਛੋਟੇ ਛੋਟੇ ਲੇਅਰਸ, ਇੱਕ ਛੋਟੀ ਬੋਤੇ ਵਾਂਗੂ, ਕਹਿੰਦੇ ਬੋਤੇ ਵਾਂਗੂ।
ਉਹਦੇ ਵਾਂਗੂ, ਬੋਤੇ ਵਾਂਗੂ।
ਇੱਕ ਛੋਟੀ ਲੇਅਰ, ਵੱਡੀ ਲੇਅਰ, ਵੱਡੀ ਲੇਅਰ, ਇੱਦਾਂ ਲੇਅਰਸ ਕੱਟੇ ਜਾਣਗੇ।
ਵੀਡੀਓ ਬਣਾਈ ਨੇ, ਮੈਨੂੰ ਨਹੀਂ ਪਤਾ ਸੀ।
ਨਹੀਂ, ਵੀਡੀਓ ਤਾਂ ਬੰਦ ਆ, ਵੀਡੀਓ ਨਹੀਂ ਬਣਾ ਰਹੀ ਹੈਗੀ।
ਚੱਲ ਦੇਖਦੇ ਹਾਂ, ਕੋਈ ਨਹੀਂ ਫਿਰ ਜਾ ਕੇ।
ਵਾਲ ਗਰੋ ਕਰਕੇ ਜੀ ਮੇਰਾ ਵੀ ਨਹੀਂ ਕਰਦਾ ਕਟਾਉਣ ਨੂੰ, ਹੁਣ ਇੰਨੇ ਲੰਬੇ ਹੋ ਗਏ ਮੇਰੇ ਵਾਲ, ਪਰ ਕਦੇ ਕਦੇ ਜੀ ਵੀ ਨਿਕਲ ਆਉਂਦਾ ਵੀ ਛੋਟੇ ਕਰਵਾ ਲਾ, ਲੇਅਰਸ ਕਰਵਾ ਲਾ, ਦੇਖਦੇ ਹਾਂ।
ਬੁਟੀਕ।
ਕੰਮ ਹੋ ਗਏ ਡਨ, ਸਾਰੇ ਕੰਮ ਹੋ ਗਏ, ਤੁਹਾਡੇ ਵੀ ਹੋ ਗਏ, ਮੇਰੇ ਵੀ ਹੋ ਗਏ।
ਮੇਰੇ ਹਜੇ ਕਿੱਥੇ ਹੋ ਗਏ, ਮੇਰੇ ਤਾਂ ਬਥੇਰੇ ਪਏ।
ਤੁਹਾਡੇ ਪਏ ਨੇ, ਮੇਰੇ ਤਾਂ ਹੋ ਗਏ। ਮੈਂ ਨਾ ਅੱਜ ਸੋਚਿਆ ਸੀ ਵੀ ਲੇਅਰ ਕਟਿੰਗ ਕਰਾ ਕੇ ਆਉਂਗੀ, ਪਰ ਮਨ ਬੇਈਮਾਨ ਹੋ ਗਿਆ, ਕਟਿੰਗ ਕਰਾਉਣ ਨੂੰ ਜੀ ਨਹੀਂ ਕਰਿਆ, ਫਿਰ ਮੈਂ ਕੱਲੀ ਨੀਚੋਂ ਟ੍ਰਿਮਿੰਗ ਕਰਵਾ ਲਈ ਬਸ।
ਪੈਸੇ ਲੈਂਦੇ ਹੋਣਗੇ ਉਹ।
ਪੈਸਿਆਂ ਦੀ ਗੱਲ ਨਹੀਂ, ਪੈਸੇ ਤਾਂ ਲੈਣੇ ਹੀ ਨਹੀਂ, ਮੇਰਾ ਉਹ ਜੀ ਨਹੀਂ ਕਰਿਆ ਵੀ ਮੈਂ ਵਾਲਾਂ ਦੀ ਬਹੁਤ ਕੇਅਰ ਕਰਦੀ ਹਾਂ ਤੇ ਮੇਰਾ ਲੇਅਰ ਕਟਿੰਗ ਕਰਾਉਣ ਨੂੰ ਜੀ ਨਹੀਂ ਕਰਦਾ, ਬਾਹਲੀ ਵਾਲਾਂ ਦੀ ਕੱਟੂ ਵੱਡੂ ਕਰ ਦਿੰਦੇ ਨੇ।
ਆ ਨੈਪਕਿਨ ਨਹੀਂ ਥੱਲੇ।
ਲਓ ਜੀ ਪਾਪੜੀ ਆ ਗਈ, ਪਾਪੜੀ ਆਰਡਰ ਕਰੀ ਸੀ, ਨੈਪਕਿਨ ਆਪਣੇ ਕੋਲ ਵੀ ਪਏ ਨੇ।
ਨੈਪਕਿਨ ਨਹੀਂ
ਲਿਆਓ ਪਾਪੜੀ ਖਾਈਏ, ਚਟਪਟਾ ਜਿਹਾ ਕੁਛ ਖਾਂਦੇ ਹੁਣ। ਲਓ ਜੀ ਪਾਪੜੀ ਖਾਈਏ ਜੀ, ਪਾਪੜੀ ਖਾ ਲਓ ਚਟਪਟੀ ਪਾਪੜੀ। ਟਾਈਮ ਹੋ ਰਿਹਾ ਹੁਣ 5:45 ਦਾ, 5:45 ਹੋ ਗਏ, ਕੰਮ ਸਾਡਾ ਆਲਮੋਸਟ ਡਨ ਹੋ ਗਏ, ਪਾਪੜੀ ਵੀ ਖਾ ਲਈ। ਬਾਜ਼ਾਰ ਚੱਕ ਨਾ ਫਿਰ ਚਟਪਟਾ ਜਿਹਾ ਖਾਣ ਨੂੰ ਵੀ ਦਿਲ ਕਰਦਾ, ਉਹ ਵੀ ਖਾ ਲਈ। ਭੁੱਖ ਵੀ ਲੱਗੀ ਵੀ ਸੀ, ਕਿਉਂਕਿ ਅਸੀਂ 2:30 ਵਜੇ ਘਰੋਂ ਆ ਗਏ ਸੀਗੇ। ਤੇ ਬਸ ਹੁਣ ਸਿਰਫ ਇੱਕ ਸ਼ੌਪ ਤੋਂ ਥੋੜ੍ਹਾ ਜਿਹਾ ਉਹ ਲੈਣਾ, ਮੱਕੀ ਦਾ ਆਟਾ, ਬਾਜਰੇ ਦਾ ਆਟਾ ਲੈਣਾ, ਉਹ ਆਟੇ ਲੈਣੇ ਨੇਗੇ, ਰਾਗੀ ਦਾ ਆਟਾ ਵੀ ਮੈਂ ਦੇਖੂੰਗੀ ਲੈ ਲੂੰਗੀ। ਅੱਜ ਕੱਲ੍ਹ ਫਿਰ ਮੌਸਮ ਹੁਣ ਚੇਂਜ ਹੋ ਗਿਆ, ਅਲੱਗ ਅਲੱਗ ਆਟੇ ਦੀ ਰੋਟੀ ਵਧੀਆ ਲੱਗਦੀ, ਹੁਣ ਸਾਗ ਬਣਨ ਲੱਗ ਗਿਆ, ਸਾਗ ਨਾਲ ਮੱਕੀ ਬਾਜਰੇ ਦੀ ਰੋਟੀ ਵਧੀਆ ਲੱਗਦੀ। ਬਸ ਇੱਕ ਸ਼ੌਪ 'ਤੇ ਰੁਕਣਾ ਸੀ, ਉਸ ਤੋਂ ਬਾਅਦ ਜਾਂਦੇ ਘਰੇ। ਤੇ ਘਰੇ ਦਾਲ ਸਬਜ਼ੀ ਮੇਰੇ ਕੋਲ ਪਈ ਸੀ, ਮੈਂ ਕੁਛ ਬਣਾ ਕੇ ਵੀ ਨਹੀਂ ਆਈ ਸੀ ਕਿਉਂਕਿ ਸਵੇਰ ਵਾਲੀ ਗਾਜਰਾਂ ਦੀ ਸਬਜ਼ੀ ਪਈ ਸੀ, ਆਟਾ ਗੁੰਨਿਆ ਪਿਆ ਸੀ, ਉਹ ਵੀ ਮੈਨੂੰ ਕੋਈ ਟੈਨਸ਼ਨ ਨਹੀਂ, ਬਸ ਜਾ ਕੇ ਫੁਲਕਾ ਬਣਾ ਲੈਣਾ। ਔਰ ਜਦੋਂ ਬਾਜ਼ਾਰ ਆਉਂਦੇ ਆ ਨਾ, ਮੱਲੋ ਮੱਲੀ ਟਾਈਮ ਲੱਗਦਾ, ਜਿੰਨਾ ਟਾਈਮ ਆਪਾਂ ਘਰੋਂ ਸੋਚ ਕੇ ਆਉਂਦੇ ਨਾ ਉਸ ਤੋਂ ਦੁੱਗਣਾ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਰਸ਼ ਟ੍ਰੈਫਿਕ ਹੁੰਦਾ। ਔਰ ਜਦੋਂ ਕਾਰ 'ਚ ਆਉਂਦੇ ਆ ਉਹ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਐਕਟਿਵਾ 'ਤੇ ਹਾਲੇ ਘੱਟ ਟਾਈਮ ਲੱਗਦਾ ਪਰ ਕਾਰ 'ਤੇ ਬਹੁਤ ਟਾਈਮ ਲੱਗਦਾ। ਅੱਜ ਅਸੀਂ ਫਿਰ ਕਾਰ ਲੈ ਕੇ ਆਏ ਕਿਉਂਕਿ ਸਾਨੂੰ ਪਰਲੇ ਬਾਜ਼ਾਰ 'ਚ ਵੀ ਕੰਮ ਸੀ, ਇੱਧਰ ਵੀ ਕੰਮ ਸੀ, ਫਿਰ ਸਾਡੇ ਕੋਲ ਸਮਾਨ ਵੀ ਹੈਗਾ ਸੀ, ਉਸ ਕਰਕੇ ਅਸੀਂ ਸੋਚਿਆ ਚਲੋ ਕਾਰ ਲੈ ਜਾਂਦੇ ਹੈਗੇ। ਨਹੀਂ ਜੇ ਐਕਟਿਵਾ 'ਤੇ ਆਈਏ ਤਾਂ ਘੱਟ ਟਾਈਮ ਲੱਗਦਾ। ਚਲੋ ਜੀ ਹੁਣ ਜਿਹੜਾ ਸਮਾਨ ਰਹਿ ਗਿਆ ਉਹ ਲੈ ਕੇ ਫਿਰ ਚੱਲਦੇ ਹਾਂ ਘਰੇ। ਘਰੇ ਆ ਕੇ ਫਿਰ ਜਾਂਦੇ ਹਾਂ, ਰੋਟੀ ਟੁੱਕ ਦਾ ਟਾਈਮ ਹੋ ਜੂਗਾ, ਸਾਰਾ ਦਿਨ ਅੱਜ ਐਂ ਲੰਘ ਗਿਆ। ਦੁਪਹਿਰੋਂ ਮੈਂ ਘੰਟਾ ਰੈਸਟ ਕੀਤਾ ਸੀ, ਸੌਂ ਗਈ ਸੀ ਮੈਂ ਦੁਪਹਿਰੇ, ਰੈਸਟ ਮੈਨੂੰ ਮਿਲ ਗਿਆ ਸੀ। ਨਹੀਂ ਤਾਂ
ਟਾਈਮ ਹੋ ਰਿਹਾ 8:15 ਦਾ ਤੇ ਅਸੀਂ ਆ ਗਏ ਘਰੇ। ਮੈਂ ਤਾਂ ਆ ਕੇ ਫੁਲਕਾ ਖਾ ਲਿਆ, ਮੈਨੂੰ ਭੁੱਖ ਲੱਗੀ ਪਈ ਸੀ। ਦਵਿੰਦਰ ਨੇ ਖਾਣਾ ਖਾਣਾ ਹਜੇ, ਉਹ ਨਹਾਈ ਜਾਂਦੇ ਨੇ। ਤੇ ਇੱਧਰ ਕੱਪੜਿਆਂ ਦਾ ਪੂਰਾ ਖਲਾਰਾ ਪਿਆ ਹੋਇਆ। ਮੈਂ ਕਿਹਾ ਫਿਰ ਨਾ ਉਹ ਦਵਿੰਦਰ ਨੂੰ ਕਿਹਾ ਕੁਛ ਉਹਨਾਂ ਦੇ ਕੱਪੜੇ ਪਏ ਸੀ, ਟਰਾਊਜ਼ਰਸ, ਪੈਂਟਾਂ ਪੁੰਟਾਂ ਜੀ ਪਾ ਕੇ ਦੇਖ ਲਓ, ਨਹੀਂ ਮੈਂ ਕੱਢ ਦਿੰਦੀ ਹੈਂਗਰਾਂ ਤੋਂ। ਮੈਨੂੰ ਅਲਮਾਰੀ ਉਹਨਾਂ ਦੀ ਭਰੀ ਭਰੀ ਲੱਗ ਰਹੀ ਸੀ। ਹੁਣ ਜੇ ਪਾ ਕੇ ਦੇਖਣਗੇ ਤਾਂ ਫੇਰ ਪਤਾ ਲੱਗੂਗਾ ਵੀ ਕਿਹੜਾ ਆਉਂਦਾ ਤੇ ਕਿਹੜਾ ਕੱਢਣਾ, ਕਿਹੜਾ ਰੱਖਣਾ, ਕਿਉਂਕਿ ਫਿਰ ਆਪਦੇ ਕੱਪੜੇ ਤਾਂ ਆਪ ਨੂੰ ਹੀ ਪਤਾ ਹੁੰਦਾ ਗਾ ਵੀ ਕਿਹੜੇ ਆਪਣੇ ਆਉਂਦੇ ਨੇ, ਕਿਹੜੇ ਨਹੀਂ ਆਉਂਦੇ। ਮੇਰੇ ਹੁੰਦੇ ਮੈਂ ਤਾਂ ਕੱਢ ਲੈਂਦੀ ਹੈ ਨਾ। ਤੇ ਪੂਰਾ ਇੱਧਰ ਖਲਾਰਾ ਪਿਆ ਹੋਇਆ, ਦਵਿੰਦਰ ਨਹਾ ਰਹੇ। ਦਵਿੰਦਰ ਕਹਿੰਦਾ ਮੈਂ ਨਹਾ ਕੇ ਟਰਾਈ ਕਰ ਦਾਂਗਾ ਵੀ ਕੱਪੜੇ ਇੱਕ ਵਾਰ ਤੁਸੀਂ ਪਏ ਰਹਿਣ ਦਿਓ, ਹਾਲੇ ਕੁਛ ਨਾ ਕਰੋ। ਪੂਰਾ ਇੱਧਰ ਖਲਾਰਾ ਪਿਆ ਹੋਇਆ ਬੈੱਡ 'ਤੇ, ਮੈਂ ਤੁਹਾਨੂੰ ਦਿਖਾਉਂਦੀ ਕੱਪੜੇ ਕੱਪੜੇ ਪਏ ਨਾਲੇ ਦੁਆਲੇ, ਪੂਰਾ ਬੈੱਡਰੂਮ ਖਿਲਰਿਆ ਪਿਆ ਇਸ ਵਾਰੀ ਨਾ, ਕੱਪੜੇ ਖਿਲਰੇ ਪਏ ਨੇ। ਮੈਂ ਦਵਿੰਦਰ ਨਾਲ ਅੱਜ ਨਵੇਂ ਲੈ ਕੇ ਆਏ ਨੇ ਪੈਂਟ ਤੇ ਕੁਛ ਸ਼ਰਟਸ ਵਗੈਰਾ। ਤੇ ਮੈਂ ਕੱਪੜੇ ਸੈੱਟ ਕਰ ਰਹੀ ਸੀ ਕਬੜ ਵਿੱਚ, ਉਹ ਕਬੜ ਵੀ ਖੁੱਲ੍ਹੀ ਪਈ ਹੈ। ਦਵਿੰਦਰ ਕਹਿੰਦੇ ਖੜ੍ਹ ਜਾ, ਮੈਨੂੰ ਨਾ ਆਉਂਦੇ, ਮੈਂ ਪਾ ਕੇ ਦੇਖਦਾ ਕਿਹੜਾ ਮੇਰੇ ਆਉਂਦਾ, ਕਿਹੜਾ ਨਹੀਂ ਆਉਂਦਾ, ਕਿਹੜਾ ਮੇਰੇ ਟਾਈਟ ਹੈ, ਕਿਹੜਾ ਰੱਖਣਾ, ਕਿਹੜਾ ਕੱਢਣਾ। ਅਲਮਾਰੀ ਬਿਖਰੀ ਪਈ ਹੈ, ਮੈਂ ਅਲਮਾਰੀਆਂ ਸੈੱਟ ਨਹੀਂ ਕਰੀਆਂ। ਮੈਨੂੰ ਆਏਂ ਸੀ ਵੀ ਹੁਣ ਸਰਦੀਆਂ ਵਾਲੇ ਕੱਪੜੇ ਕੱਢਾਂਗੇ, ਟਿਕਾਵਾਂਗੇ, ਫੇਰ ਹੀ ਮੈਂ ਅਲਮਾਰੀਆਂ ਦੀ ਸੈਟਿੰਗ ਕਰੂੰਗੀ। ਉਹਨਾਂ ਟਾਈਮ ਫਿਰ ਸੈਟਿੰਗ ਕੁਛ ਕਰ ਵੀ ਨਹੀਂ ਸਕਦੀ। ਨਾਲੇ ਗਰਮੀ ਵਾਲੇ ਕੱਪੜੇ ਚੱਕੇ ਜਾਣਗੇ, ਕੋਈ ਪਤਲੇ ਕਾਟਨ ਦੇ ਕੁੜਤੇ ਪਜਾਮੇ ਨੇ ਜਾਂ ਹਾਫ ਸਲੀਵ ਸ਼ਰਟ ਨੇ, ਕੋਈ ਚੱਕੇ ਜਾਣਗੀਆਂ।
ਆਹ ਦਵਿੰਦਰ ਕੱਪੜੇ ਅੱਜ ਨਵੇਂ ਨਵੇਂ ਲੈ ਕੇ ਆਏ ਨੇ, ਬਲੈਕ ਸ਼ਰਟ ਲੈ ਕੇ ਆਏ ਨੇ। ਫਸਟ ਟਾਈਮ ਬਲੈਕ ਖਰੀਦੀ ਆ, ਹੁਣ ਪਾਉਣਗੇ ਪਤਾ ਨਾ ਪਾਉਣਗੇ, ਨਹੀਂ ਪਤਾ ਵਾਪਸ ਕਰ ਦੇਣ, ਕੁਛ ਨਹੀਂ ਪਤਾ ਇਹਨਾਂ ਦਾ। ਬਲੈਕ ਤੇ ਨੇਵੀ ਬਲੂ ਬਹੁਤ ਘੱਟ ਪਾਉਂਦੇ ਨੇ ਇਹ, ਪੈਂਟ ਵੀ ਤੇ ਸ਼ਰਟ ਵੀ। ਬਲੈਕ ਨੇਵੀ ਬਲੂ ਤਾਂ ਜਮਾਂ ਹੀ ਪਸੰਦ ਨਹੀਂ, ਕਹਿੰਦੇ ਉਹਦੀ ਚਿੱਟੀ ਚਿੱਟੀ ਲੂੰ ਜਿਹੀ ਲੱਗ ਕੇ ਨਾ ਚਿੱਟੀ ਬਣ ਜਾਂਦੀ ਹੈ ਬਲੈਕ ਕਲਰ ਦੀ। ਆਹ ਦਵਿੰਦਰ ਦੀ ਪੁਰਾਣੀ ਸ਼ਰਟ ਸੀ, ਮੈਂ ਕੱਢ ਕੇ ਦੇਖੀ ਸੀ, ਮੈਂ ਉਹ ਕੱਢੀ ਸੀ, ਮੈਂ ਕਿਹਾ ਤੁਸੀਂ ਪਾ ਕੇ ਦੇਖ ਲਓ, ਜੇ ਤੁਹਾਡੇ ਆਉਂਦੀ ਆ, ਟਾਈਟ ਵਗੈਰਾ ਨਾ ਹੋਵੇ। ਫਿਰ ਮੈਂ ਇਹਨੂੰ ਵਾਸ਼ ਕਰਦਾ ਨਹੀਂ, ਕਿਉਂਕਿ ਪਾਈ ਨਹੀਂ ਹੈਗੀ, ਪਈ ਆ ਦੇਖੋ ਪੀਲਕ ਜਿਹੀ ਆ ਜਾਂਦੀ ਕਾਲਰਾਂ 'ਤੇ, ਕਿਸੇ ਪ੍ਰੋਗਰਾਮ 'ਚ ਪਾਈ ਜਾਂਦੀ ਹੈ। ਵਾਈਟ ਨੂੰ ਤਾਂ ਕਿਸੇ ਨਾਲ ਵੀ ਤੁਸੀਂ ਲਾਈਕ ਪੇਅਰ ਅਪ ਕਰ ਲਓ, ਵਾਈਟ ਸ਼ਰਟ ਹੋਵੇ ਕਿਸੇ ਵੀ ਪੈਂਟ ਨਾਲ। ਇੱਕ ਆਹ ਸ਼ਰਟ ਲੈ ਕੇ ਆਏ ਨੇ ਅੱਜ, ਆਈ ਨਹੀਂ ਪਤਾ ਹੁਣ ਡਬਲ ਮਾਈਂਡਡ ਹੋ ਰਹੇ ਨੇ, ਮੈਂ ਆਹ ਵਾਪਸ ਕਰਦਾ, ਮੈਂ ਆਹ ਰੱਖ ਲਾਂ, ਮੈਂ ਐਂ ਕਰ ਲਾਂ। ਇੱਕ ਆਹ ਲੈ ਕੇ ਆਏ ਨੇ ਟਰਾਊਜ਼ਰ, ਇੱਕ ਆਹ ਲੈ ਕੇ ਆਏ ਨੇ ਪੈਂਟ ਇੱਧਰ, ਅਤੇ ਇੱਕ ਆਹ ਲੈ ਕੇ ਆਏ ਨੇ ਸ਼ਰਟ, ਇੱਕ ਆਹ ਸ਼ਰਟ ਲੈ ਕੇ ਆਏ ਨੇ। ਹੁਣ ਆਈ ਨਹੀਂ ਪਤਾ ਇਹ 'ਚੋਂ ਕਿਹੜੀਆਂ ਰੱਖਣੀਆਂ, ਕਿਹੜੀਆਂ ਵਾਪਸ ਕਰਨੀਆਂ ਨੇ, ਕੁਝ ਨਹੀਂ ਪਤਾ ਇਹਨਾਂ ਦਾ। ਰੱਖ ਲੈਣ ਸਾਰੇ ਰੱਖ ਲੈਣ, ਰੱਖ ਲੈਣ, ਇੱਕ ਅੱਧੀ ਵਾਪਸ ਕਰ ਲੈਣ। ਇਹਦੇ ਬਾਰੇ ਡਬਲ ਮਾਈਂਡਡ ਨੇ, ਇਹ ਸ਼ਾਇਦ ਵਾਪਸ ਕਰਨਗੇ, ਇਹ ਤਾਂ ਰੱਖਣਗੇ, ਇਹਦਾ ਸਟੱਫ ਬਹੁਤ ਵਧੀਆ। ਬਲੈਕ ਦਾ ਵੀ ਨਹੀਂ ਪਤਾ, ਆਈ ਨਹੀਂ ਪਤਾ ਬਲੈਕ ਬਾਰੇ ਵੀ ਮਨ ਬਦਲ ਜੇ ਵੀ ਮੈਂ ਨਹੀਂ ਰੱਖਣੀ ਹੈਗੀ। ਪਹਿਲੀ ਵਾਰ ਖਰੀਦੀ ਆ ਬਲੈਕ। ਇਹ ਬਲੈਕ ਅਤੇ ਨੇਵੀ ਬਲੂ ਬਿਲਕੁਲ ਵੀ ਨਹੀਂ ਪਾ ਕੇ ਰਾਜੀ, ਪੈਂਟਾਂ ਵੀ ਨਹੀਂ ਪਾਉਂਦੇ ਹੈਗੇ ਬਲੈਕ। ਮੈਂ ਆਹ ਵਾਲੇ ਕਲਚਰ ਲੈ ਕੇ ਆਈ ਹਾਂ, ਪਾਰਟੀ ਵੇਅਰ ਕਲਚਰ ਨੇ ਇਹ। ਕਿਸੇ ਪਾਰਟੀ 'ਚ ਜਾਣਾ ਤੁਸੀਂ ਆਪਣੇ ਅੱਗੇ ਵਾਲ ਟਾਈ ਅਪ ਕਰ ਲਓ, ਚਲੋ ਪਿੱਛੋਂ ਚਾਹੇ ਖੁੱਲ੍ਹੇ ਛੱਡ ਲਓ, ਸੋਹਣੇ ਲੱਗਦੇ ਆ ਪਾਰਟੀ ਵੇਅਰ 'ਤੇ। ਇਸ ਤਰ੍ਹਾਂ ਦੇ ਕਲਚਰ ਲੱਗੇ ਪਾਰਟੀ ਵੇਅਰ ਲੁੱਕ 'ਚ ਹੀ। ਬਹੁਤ ਕੋਸਟਲੀ ਆਉਂਦੇ ਨੇ ਇਹ ਵੀ, ਕਿਹੜਾ ਸਸਤੇ ਆਉਂਦੇ ਨੇਗੇ। ਇਹਦਾ ਇਹ ਡਿਜ਼ਾਈਨ ਹੈ, ਆਹ 100 ਦਾ, 145 ਦਾ, ਇਹ ਵੀ 150 ਦਿੱਤਾ। ਇੱਕ ਮੈਂ ਆਹ ਵਾਲੇ ਲੈ ਕੇ ਆਈ ਹਾਂ, ਛੋਟੇ ਕਲਚਰ ਲੈ ਕੇ ਆਈ ਹਾਂ। ਇਹ ਮੈਂ ਰੋਜ਼ ਜਿਹੜੇ ਮੈਂ ਲਾਉਂਦੀ ਹਾਂ ਨਾ ਵਾਲਾਂ 'ਚ, ਆਹ ਵਾਲੇ ਲਾਉਂਦੀ ਹਾਂ ਛੋਟੇ ਛੋਟੇ ਜਿਹੇ। ਫਿਰ ਮੈਂ ਡੱਬੀ ਲਈ, ਕਈ ਵਾਰ ਮਿਲਦੇ ਨਹੀਂ ਹੈਗੇ। ਇਹ ਲੈ ਕੇ ਆਈ ਹਾਂ ਛੋਟੇ ਛੋਟੇ ਜਿਹੇ, ਇਹਦੇ ਵਿੱਚ 10 ਪੀਸ ਨੇ, ਇਹ ਵੀ 100 ਦੇ ਦਿੱਤੇ ਨੇ। ਇਹ ਚੀਜ਼ਾਂ ਬਿਨਾਂ ਵੀ ਸਰਦਾ ਨਹੀਂ ਹੈਗਾ ਫਿਰ। ਇਹ ਮੈਂ ਦੋ ਤਿੰਨ ਮੈਂ ਆਏਂ ਲਿਆਈ। ਕਈ ਵਾਰ ਕਿਸੇ ਦੀ ਸੈਟਿੰਗ ਠੀਕ ਬਹਿੰਦੀ ਹੈ, ਕਈ ਵਾਰ ਕਿਸੇ ਦੀ ਸੈਟਿੰਗ ਠੀਕ ਨਹੀਂ ਬਹਿੰਦੀ। ਜਿਵੇਂ ਥੋੜ੍ਹਾ ਜਿਹਾ ਵੱਡਾ ਸਾਈਜ਼ ਆ, ਆਹ ਛੋਟਾ ਸਾਈਜ਼ ਹੈ, ਆਹ ਮੀਡੀਅਮ ਜਾਂ ਠੀਕ ਸਾਈਜ਼ ਆ ਨਾ। ਕਈ ਵਾਰ ਕਿਸੇ ਦੀ ਸੈਟਿੰਗ ਬਹੁਤ ਵਧੀਆ ਬਹਿ ਜਾਂਦੀ ਹੈ ਵਾਲਾਂ ਦੀ, ਕਈ ਵਾਰ ਕਿਸੇ ਦੀ ਵਧੀਆ ਨਹੀਂ ਬਹਿੰਦੀ, ਤਾਂ ਮੈਂ ਅਲੱਗ ਅਲੱਗ ਤਰ੍ਹਾਂ ਦੇ ਇਹ ਲਿਆਈ। ਆਹ ਛੋਟਾ ਲੈ ਲਿਆ, ਆਹ ਵੱਡਾ ਲੈ ਲਿਆ, ਮੀਡੀਅਮ ਜਿਹੇ ਸਾਈਜ਼ ਦਾ ਲੈ ਲਿਆ, ਇਸ ਤਰ੍ਹਾਂ ਅਲੱਗ ਅਲੱਗ ਜਿਹੇ ਲੈ ਲਏ।
9:05 ਹੋ ਗਏ, ਦਵਿੰਦਰ ਕੱਪੜੇ ਟਰਾਈ ਕਰੀ ਜਾਂਦੇ, ਮੈਂ ਤਾਂ ਖੜੀ ਖੜੀ ਢੂਹੀ ਟੁੱਟ ਗਈ। ਹਲੇ ਖਾਣਾ ਨਹੀਂ ਖਾਧਾ, ਕਹਿੰਦੇ ਖਾਣਾ ਮੈਂ ਫੇਰ ਖਾਊਂ, ਪਹਿਲਾਂ ਮੈਂ ਕੱਪੜੇ ਟਰਾਈ ਕਰ ਲਾਂ। ਜੋ ਕੱਪੜੇ ਟਰਾਈ ਕਰਨ ਲੱਗੇ, ਪੈਂਟਾਂ ਸਾਰੀਆਂ ਟਾਈਟ, ਦੋ ਚਾਰ ਕੁ ਪੈਂਟਾਂ ਰਹਿ ਗਈਆਂ ਅਲਮਾਰੀ 'ਚ। ਕਹਿੰਦੇ ਮੇਰੀ ਤਾਂ ਅਲਮਾਰੀ ਖਾਲੀ ਹੋ ਗਈ ਅਤੇ ਮੇਰੇ ਕੋਲ ਕੋਈ ਕੱਪੜਾ ਨਹੀਂ ਹੈਗਾ। ਮੈਂ ਕਹਿੰਦਾ ਮੈਂ ਤਾਂ ਹੁਣ ਸ਼ੋਪਿੰਗ ਕਰੂੰਗਾ। ਘੱਟੋ ਘੱਟ 8-10 ਪੈਂਟਾਂ ਨਿਕਲ ਗਈਆਂ ਜਿਹੜੀ ਟਾਈਟ ਨੇ, ਹੈ ਵੀ ਉਹ ਬਹੁਤ ਸਾਲ ਪਹਿਲਾਂ ਦੀਆਂ, 4-5 ਸਾਲ ਪਹਿਲਾਂ ਦੀਆਂ ਸੀ ਅਤੇ ਉਹਨਾਂ ਦੀ ਫਿਟਿੰਗ ਵੀ ਚੇਂਜ ਹੋਈ ਪਈ ਆ ਹੁਣ।
ਦਵਿੰਦਰ ਨਾ ਆਪਣੇ ਕੱਪੜੇ ਟਰਾਈ ਕਰ ਰਹੇ ਸੀਗੇ, ਬਹੁਤ ਕਮਰੇ 'ਚ ਖਿੰਡਰ ਖੰਡਾਉਣ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਬਸ ਅਸੀਂ ਕੱਪੜਿਆਂ 'ਚ ਹੀ ਬੈਠੇ ਸੀ, ਹੁਣ ਹੋਰ ਕੋਈ ਕੰਮ ਇੱਥੋਂ ਹੋਇਆ, ਜਿਹੜਾ ਸਮਾਨ ਲਿਆਂਦੇ ਸੀ ਉਹ ਵੀ ਨਹੀਂ ਸਮਾਨ ਲੈ ਗਿਆ। ਮੰਮੀ ਨੂੰ ਦਿਖਾ ਰਹੀ ਸੀ ਕਿ ਮੰਮੀ, ਮੇਰੇ ਇੰਨੇ ਕੱਪੜੇ ਨਿਕਲ ਗਏ, ਇੰਨੀਆਂ ਪੈਂਟਾਂ ਨਿਕਲ ਗਈਆਂ, ਮੇਰੀ ਅਲਮਾਰੀ ਖਾਲੀ ਹੋ ਗਈ, ਮੇਰੇ ਕੋਲ ਹੁਣ ਕੁਝ ਨਹੀਂ ਰਿਹਾ। ਕਿਉਂਕਿ ਮੰਮੀ ਨੂੰ ਥੋੜ੍ਹਾ ਜਿਹਾ ਕਨਵਿੰਸ ਕਰਨਾ ਪੈਂਦਾ ਹੈ ਨਾ ਵੀ ਅਸੀਂ ਕੱਪੜੇ ਹੋਰ ਲੈਣੇ ਨੇ, ਸਾਨੂੰ ਇਹ ਚੀਜ਼ ਚਾਹੀਦੀ ਹੈ। ਫਿਰ ਮੰਮੀ ਕਹਿ ਦਿੰਦੇ ਨੇ ਤੁਸੀਂ ਬਹੁਤ ਕੱਪੜੇ ਖਰੀਦਦੇ ਹੋ, ਐਂ ਕਰਦੇ ਹੋ, ਤੁਸੀਂ ਹਾਲ ਖਰਾਬ ਕਰਦੇ ਹੋਗੇ। ਅਤੇ ਉਹ ਮੈਂ ਦਵਿੰਦਰ ਦੱਸ ਰਹੀ ਸੀਗੀ, ਥੋੜ੍ਹਾ ਪ੍ਰੂਫ ਦੇ ਰਹੇ ਸੀ, ਯਾਨੀ ਕਿ ਵੀ ਮੇਰੇ ਇੰਨੇ ਕੱਪੜੇ ਨਿਕਲ ਚੁੱਕੇ ਨੇ, ਹੁਣ ਮੇਰੇ ਕੋਲ ਕੱਪੜੇ ਨਹੀਂ ਹੈਗੇ, ਹੁਣ ਮੈਨੂੰ ਸ਼ੋਪਿੰਗ ਹੋਰ ਕਰਨੀ ਪਊ। ਯਾਨੀ ਕਿ ਮੰਮੀ ਨੂੰ ਮਨਾ ਰਹੇ ਸੀ, ਰਾਜੀ ਕਰ ਰਹੇ ਸੀਗੇ ਵੀ ਕੱਪੜੇ ਮੈਨੂੰ ਹੋਰ ਲੈਣੇ ਪੈਣਗੇ, ਮੈਨੂੰ ਕੱਪੜਿਆਂ ਦੀ ਲੋੜ ਹੈ। ਉਹ ਤਾਂ ਚਲੋ ਵੈਸੇ ਆਪਦੇ ਹੱਥ ਵੱਸ ਹੈਗਾ ਵੀ ਲੈਣਾ, ਪਰ ਫਿਰ ਵੀ ਇੱਕ ਵਾਰ ਚਲੋ ਐਂ ਹੋ ਜਾਂਦਾ ਵੀ ਹਾਂ ਠੀਕ ਆ, ਮੰਮੀ ਨੂੰ ਦੱਸ ਪੁੱਛ ਲਈਏ। ਅਤੇ ਕੱਪੜੇ ਕਾਫੀ ਜ਼ਿਆਦਾ ਨਿਕਲ ਗਏ ਦਵਿੰਦਰ ਦੇ, ਹੈ ਵੀ ਉਹ ਪਹਿਲਾਂ ਦੇ ਸੀਗੇ, ਫਿਰ ਉਹ ਹਰ ਇੱਕ ਇੰਨੇ ਪਹਿਲਾਂ ਤੋਂ ਤਾਂ ਆਪਣੀ ਵੀ ਬੋਡੀ ਸ਼ੇਪ ਲਾ ਲਓ, ਸਟਾਈਲ ਲਾ ਲਓ, ਚੇਂਜ ਹੋ ਜਾਂਦਾ ਕੱਪੜਿਆਂ ਦਾ। ਤੇ ਮੰਮੀ ਦੇਖ ਰਹੇ ਸੀ, ਕਹਿੰਦੇ ਹਾਏ ਬਿਲਕੁਲ ਨਵੇਂ ਕੱਪੜੇ ਪਏ ਨੇ ਅਤੇ ਇੰਨੀਆਂ ਸੋਹਣੀਆਂ ਪੈਂਟਾਂ ਪਈਆਂ ਨੇ ਇਹਨਾਂ, ਹੁਣ ਤੂੰ ਕੀ ਕਰੇਂਗਾ? ਅਤੇ ਇਸ ਤਰ੍ਹਾਂ ਕਰਦੇ ਕਰਦੇ ਕਾਫੀ ਕੱਪੜੇ ਨਿਕਲ ਗਏ। ਫਿਰ ਰਾਤ ਨੂੰ ਪਰ ਕੱਪੜਿਆਂ ਦੀ ਸੈਟਿੰਗ ਹੋ ਗਈ, ਫਿਰ ਪਤਾ ਲੱਗ ਜਾਂਦਾ ਆਪਣੇ ਕੋਲ ਅਲਮਾਰੀ 'ਚ ਕਿੰਨੇ ਕੱਪੜੇ ਆਪਣੇ ਕੋਲ ਪਾਉਣ ਵਾਲੇ ਹੈਗੇ ਨੇ, ਕਿੰਨੇ ਕੁ ਨਹੀਂ ਹੈਗੇ। ਨਹੀਂ ਮੈਨੂੰ ਪਹਿਲਾਂ ਇਹ ਲੱਗ ਰਿਹਾ ਸੀ ਦਵਿੰਦਰ ਕੋਲ ਬਹੁਤ ਕੱਪੜੇ ਨੇ, ਬਹੁਤ ਪੈਂਟਾਂ ਪਈਆਂ ਨੇ, ਵੀ ਇਹ ਪਾਉਂਦੇ ਕਿਉਂ ਨਹੀਂ ਹੈਗੇ, ਪਰ ਉਹ ਅੱਜ ਪਤਾ ਲੱਗਿਆ ਵੀ ਇਹਨਾਂ ਦਾ ਤਾਂ ਆਊਟ ਆਫ ਸਾਈਜ਼ ਹੋ ਗਈਆਂ। ਅਤੇ ਹੁਣ ਰਾਤ ਨੂੰ ਮੈਂ ਕਰੀ ਆਪਣੀ ਕੌਫੀ। ਉਹ ਤਾਂ ਵੈਸੇ ਮੈਂ ਹਲਦੀ ਵਾਲਾ ਦੁੱਧ ਪੀਂਦੀ ਹਾਂ, ਕੌਫੀ ਉਸ ਦਿਨ ਪੀਂਦੀ ਹਾਂ ਜਦੋਂ ਮੈਨੂੰ ਬਹੁਤ ਜ਼ਿਆਦਾ ਸਟਰੈਸ ਕਹਿ ਲਓ ਹੋਵੇ ਜਾਂ ਸਿਰ ਮੇਰਾ ਭਾਰੀ ਭਾਰੀ ਹੋਵੇ। ਅੱਜ ਮੇਰਾ ਸਿਰ ਬਹੁਤ ਭਾਰੀ ਭਾਰੀ ਹੋ ਗਿਆ ਸੀ, ਮੈਂ ਕਿਹਾ ਚਲੋ ਕੌਫੀ ਪੀ ਲਾਂ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।